Hello everyone, ਮੈਂ ਆਸ਼ਿਮ ਮਿੱਤਲ arora classes ਦੇ ਇਸ ਆਨਲਾਈਨ ਪਲੇਟਫਾਰਮ ਤੇ ਤੁਹਾਡਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਜਿਹੜੀ ਕਿ ਬਹੁਤ ਵੱਡੀ ਖੁਸ਼ਖਬਰੀ ਆਈ ਹੈ, ਬਹੁਤ ਲੰਬੇ ਸੰਘਰਸ਼ ਤੋਂ ਬਾਅਦ, ਬਹੁਤ ਸਮੇਂ ਦੀ ਵੇਟ ਤੋਂ ਬਾਅਦ, ਜਿਹੜੇ ਉਨਾਹਠ ਚੁਰਾਨਵੇਂ ਤੇ ਤੇਈ ਚੌਂਹਠ ਦੋਨੋਂ ਜਿਹੜੇ ਹੈਗੇ ਆ, ਜਿਹੜੇ ਵੈਕੈਂਸੀਜ਼ ਨਿਕਲੀਆਂ ਹੋਈਆਂ ਸੀ ਦੋਵਾਂ ਦੀਆਂ, ਉਹਨਾਂ ਦੇ ਬੱਚਿਆਂ ਨੂੰ ਜਿਹੜਾ ਹੈਗਾ ਜੁਆਇਨਿੰਗ ਲੈਟਰਸ ਮਿਲਣੇ ਸ਼ੁਰੂ ਹੋ ਚੁੱਕੇ ਹਨ। ਤੇਈ ਚੌਂਹਠ ਨੂੰ ਪਹਿਲਾਂ ਮਿਲ ਗਏ ਸੀ, ਠੀਕ ਹੈ, ਤੇ ਇੱਕ ਤਰੀਕ ਨੂੰ ਜਿਹੜੇ ਹੈਗੇ ਉਨਾਹਠ ਚੁਰਾਨਵੇਂ ਦੇ ਕਾਫੀ Students ਨੂੰ ਜਿਹੜੇ ਹੈਗੇ ਜੁਆਇਨ ਲੈਟਰ ਮਿਲ ਰਹੇ ਹੈ ਤੇ ਕਾਫੀ ਨੂੰ ਹਜੇ ਮਿਲਣੇ ਬਾਕੀ ਹੈ। ਤਾਂ ਜਿਨ੍ਹਾਂ ਨੂੰ ਮਿਲਣੇ ਬਾਕੀ ਹੈ, ਉਹਨਾਂ ਨੂੰ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਕਿ ਭਾਈ ਤੁਹਾਨੂੰ ਵੀ ਹੁਣ ਮਿਲ ਜਾਣੇ ਹੈ, ਹੁਣ ਤੁਹਾਡੀ ਵੀ ਜੁਆਇਨਿੰਗ ਬਹੁਤ ਜਲਦ ਹੋ ਜਾਣੀ ਹੈ। ਤੇ ਜਿਨ੍ਹਾਂ ਨੂੰ ਹੁਣ ਤੱਕ ਇਹ ਲੈਟਰ ਮਿਲ ਚੁੱਕੇ ਹੈ, ਤਾਂ ਉਹਨਾਂ ਸਭ ਦੇ ਲਈ arora classes ਜੋ ਵਾਅਦਾ ਕੀਤਾ ਸੀ, ਦੇਖੋ arora classes ਆਪਣਾ ਰਿਜ਼ਲਟ ਤੇ ਆਪਣੇ ਵਾਅਦੇ ਉਹਨਾਂ ਦੋਵਾਂ ਦੇ ਲਈ ਮਸ਼ਹੂਰ ਹੈ। ਲਾਸਟ ਟਾਈਮ ਪੀਐਸ ਟੈਟ ਦੇ ਵਿੱਚ ਵਾਅਦਾ ਕੀਤਾ ਸੀਗਾ ਕਿ ਹੰਡਰਡ ਪਰਸੈਂਟ ਰਿਫੰਡ ਕਰਾਂਗੇ ਲਾਸਟ ਬੈਚਿਸ ਦੇ ਵਿੱਚ, ਠੀਕ ਹੈ, ਪਰ arora classes ਨੇ ਹੰਡਰਡ ਪਰਸੈਂਟ ਰਿਫੰਡ ਕਰਨ ਦੇ ਨਾਲ ਨਾਲ ਪੀਐਸ ਟੈਟ ਦੇ ਜਿਹੜੇ ਬੱਚੇ ਨੇ ਵੀ ਬੈਚ, ਮਤਲਬ ਅਸੀਂ ਕਿਹਾ ਸੀ ਸਿਰਫ ਲਾਸਟ ਦੋ ਬੈਚਾਂ ਦੇ ਵਿੱਚ ਜਾਂ ਤਿੰਨ ਬੈਚਾਂ ਦੇ ਵਿੱਚ ਅਸੀਂ ਰਿਫੰਡ ਕਰਾਂਗੇ ਬੱਚਿਆਂ ਨੂੰ ਜਿਨ੍ਹਾਂ ਦਾ ਪੇਪਰ ਕੁਆਲੀਫਾਈ ਹੋਏਗਾ, ਪਰ arora classes ਨੇ ਹਰ ਇੱਕ ਬੱਚੇ ਨੂੰ ਯਾਰ ਗਿਆਰਾਂ ਸੌ ਰੁਪਏ ਦਾ ਜਿਹੜਾ ਹੈਗਾ ਕੈਸ਼ ਪ੍ਰਾਈਜ਼ ਪਲੱਸ ਟਰੋਫੀ ਦਿੱਤੀ ਹੈ। ਤਾਂ ਮਤਲਬ ਇਹ ਨਹੀਂ ਕਿ ਅਸੀਂ ਬੈਚਿਸ ਸੇਲ ਕਰ ਰਹੇ ਹਾਂ ਤਾਂ ਅਸੀਂ ਜਿਹੜਾ ਹੈਗਾ ਬੱਚਿਆਂ ਨੂੰ ਬਣਦੀ ਐਪਰੀਸ਼ੀਏਸ਼ਨ ਵੀ ਦਿੰਦੇ ਹਾਂ। ਗੱਲ ਫਰਕ ਇਹ ਨਹੀਂ ਕਿ ਤੁਹਾਨੂੰ ਗਿਆਰਾਂ ਸੌ ਰੁਪਏ ਨਾਲ ਬਹੁਤ ਫਰਕ ਪੈਣ ਲੱਗਿਆ ਹਨਾ, ਜਾਂ ਗਿਆਰਾਂ ਸੌ ਨਾਲ ਤੁਸੀਂ ਬਹੁਤ ਜ਼ਿਆਦਾ ਰਿਚ ਹੋ ਜਾਓਗੇ, ਨਹੀਂ, ਇਹ ਫਰਕ ਨਹੀਂ। ਗੱਲ ਹੁੰਦੀ ਹੈ ਇੱਕ ਜਿਹੜੀ ਖੱਟੀ ਕਮਾਈ ਦੀ। ਉਹ ਕਹਿੰਦੇ ਨਾ ਵੀ ਜਿਹੜੇ ਇਹ ਪ੍ਰਾਈਜ਼ ਹੈ ਨਾ, ਇਹ ਮੰਗ ਕੇ ਨਹੀਂ ਮਿਲੇ, ਇਹ ਕਮਾਏ ਗਏ ਹੈ, ਇਹ ਤੁਹਾਡੀ ਕਮਾਈ ਹੈ ਜਿਹੜੇ ਤੁਸੀਂ ਇੱਕ ਸ਼ੁਰੂਆਤ ਕਰ ਲਈ, ਬਾਕੀ ਕਮਾਈ ਤਾਂ ਸਰਕਾਰ ਦਊਗੀ, ਇੱਕ ਸ਼ੁਰੂਆਤ ਜਿਹੜੀ ਹੈਗੀ ਤੁਸੀਂ ਕਰ ਲਈ। ਤਾਂ ਉਸੇ ਤਰੀਕੇ ਨਾਲ ਜਿਹੜੇ ਵੀ ਬੱਚੇ ਨੇ E T T cadre ਦਾ ਜਿਹੜਾ ਬੈਚ arora classes ਤੋਂ ਲਿਆ ਸੀ, ਆਨਲਾਈਨ ਜਾਂ ਆਫਲਾਈਨ, ਆਨਲਾਈਨ ਜਾਂ ਆਫਲਾਈਨ ਜਾਂ ਉਨਾਹਠ ਚੁਰਾਨਵੇਂ ਤਿਆਰੀ arora classes ਦੇ YouTube channel ਤੋਂ ਜਿਹੜਾ ਹੈਗਾ, YouTube channel ਤੋਂ ਪੜ੍ਹ ਕੇ, ਟੀਚਰਸ ਦੀ ਗਾਈਡੈਂਸ ਦੇ ਅਕੋਰਡਿੰਗ ਪੜ੍ਹ ਕੇ ਬੱਚਿਆਂ ਨੇ ਪੇਪਰ ਕੁਆਲੀਫਾਈ ਕੀਤਾ ਸੀ, ਉਹਨਾਂ ਸਾਰੇ ਬੱਚਿਆਂ ਦੇ ਲਈ ਇੱਕ ਫੰਕਸ਼ਨ ਆਰਗੇਨਾਈਜ਼ ਕੀਤਾ ਗਿਆ, ਕਿਉਂਕਿ arora classes ਨੇ ਪਹਿਲਾਂ ਹੀ ਵਾਅਦਾ ਕਰਤਾ ਸੀ ਉਨਾਹਠ ਚੁਰਾਨਵੇਂ ਬੱਚਿਆਂ ਨੂੰ, ਹਰੇਕ ਬੱਚੇ ਨੂੰ ਵਾਅਦਾ ਕਰਦਾ ਸੀਗਾ ਕਿ ਅਸੀਂ ਜਿਵੇਂ ਪੇਪਰ ਦਾ ਰਿਜ਼ਲਟ ਆ ਜਾਏਗਾ, ਮਤਲਬ ਜਿਵੇਂ ਤੁਹਾਡਾ ਜੁਆਇਨਿੰਗ ਆਏਗੀ, ਰਿਜ਼ਲਟ ਨਹੀਂ ਪੇਪਰ ਦੀ ਜੁਆਇਨਿੰਗ ਆਏਗੀ ਨਾ, ਉਵੇਂ ਹੀ ਤੁਹਾਡੇ ਲਈ ਇੱਕ ਫੰਕਸ਼ਨ ਆਰਗੇਨਾਈਜ਼ ਕੀਤਾ ਜਾਊਗਾ। ਤਾਂ ਉਹ ਸ਼ੁਭ ਵੇਲਾ ਆ ਚੁੱਕਿਆ ਹੈ ਸਾਨੂੰ ਆਪਦੀ ਗੱਲ ਪੂਰੀ ਕਰਨ ਦਾ ਤੇ ਬੱਚਿਆਂ ਨੂੰ ਆਪਦਾ ਬਣਦਾ ਹੱਕ ਪ੍ਰਾਪਤ ਕਰਨ ਦਾ ਉਹ ਵੇਲਾ ਆ ਚੁੱਕਾ ਹੈ। ਤੇ ਉਨਾਹਠ ਚੁਰਾਨਵੇਂ ਦਾ ਕੋਈ ਵੀ ਬੱਚਾ, ਜਿਹੜਾ ਬੱਚਾ arora classes ਤੋਂ ਪੜ੍ਹਿਆ ਹੈ YouTube ਦੇ ਮਾਧਿਅਮ ਨਾਲ, ਠੀਕ ਹੈ, ਜਾਂ ਆਫਲਾਈਨ ਬੈਚ ਦੇ ਮਾਧਿਅਮ ਨਾਲ ਜਾਂ ਆਨਲਾਈਨ ਬੈਚ ਦੇ ਮਾਧਿਅਮ ਨਾਲ, ਉਹਨਾਂ ਸਾਰੇ ਬੱਚਿਆਂ ਨੂੰ ਇੱਕੀ ਸੌ ਰੁਪਏ ਦਾ ਕੈਸ਼ ਪ੍ਰਾਈਜ਼ ਵੀ ਦਿੱਤਾ ਜਾਏਗਾ। ਇੱਕੀ ਸੌ ਰੁਪਏ ਦਾ ਕੈਸ਼ ਪ੍ਰਾਈਜ਼ ਦਿੱਤਾ ਜਾਏਗਾ ਜਿਹੜਾ ਵੀ ਬੱਚਾ ਜਿਹੜਾ arora classes ਤੋਂ ਪੜ੍ਹਿਆ। ਪਰ ਉਹਦੇ ਲਈ ਮੈਂ ਫੇਰ ਕਹਿ ਰਿਹਾ, ਬਾਅਦ ਵਿੱਚੋਂ ਕਈਆਂ ਨੂੰ ਲੱਗੇ ਕਿ ਨਹੀਂ ਜੀ ਅਸੀਂ ਤਾਂ ਪਹੁੰਚੇ ਨਹੀਂ ਜੀ, ਇੱਥੇ ਆਉਣਾ ਪਏਗਾ। ਕਦੋਂ? ਛੇ April ਨੂੰ ਇੱਥੇ ਪਹੁੰਚਣਾ ਪਏਗਾ, ਆਪਣੀ ਹਾਜ਼ਰੀ ਦੇਣੀ ਪਏਗੀ। ਸੰਡੇ ਵਾਲੇ ਦਿਨ ਸਾਰੇ ਬੱਚੇ ਪਹੁੰਚ ਸਕਦੇ ਆ। ਤਾਂ ਆਓ ਫੰਕਸ਼ਨ ਨੂੰ ਇੰਜੋਏ ਕਰੋ ਤੇ ਨਾਲ ਹੀ ਆਪਣਾ ਜਿਹੜਾ ਹੈਗਾ ਆਪਣਾ ਜਿਹੜਾ ਹੈਗਾ ਇੱਥੇ ਆਪਣਾ ਪ੍ਰਾਈਜ਼ ਲੈ ਕੇ ਜਾਓ। ਤਾਂ arora classes ਦੀ ਪੂਰੀ ਟੀਮ, E T T cadre ਦੀ ਪੂਰੀ ਟੀਮ, ਟੀਚਿੰਗ ਵਿੰਗ ਦੀ ਪੂਰੀ ਟੀਮ ਵੱਲੋਂ ਮੈਂ ਸਭ ਨੂੰ ਜਿਹੜਾ ਹੈਗਾ ਇਨਵਾਈਟ ਕਰ ਰਿਹਾ arora classes ਵਿੱਚ, ਜਿਨ੍ਹਾਂ ਦਾ ਐਡਰੈਸ ਹੈ ਅਜੀਤ ਰੋਡ, ਗਲੀ ਨੰਬਰ ਤੇਰਾਂ, ਠੀਕ ਹੈ ਨਾ, ਅਜੀਤ ਰੋਡ, ਸਟਰੀਟ ਨੰਬਰ ਤੇਰਾਂ, ਬਠਿੰਡਾ ਦੇ ਵਿੱਚ, Bathinda near bus stand, near bus stand. ਤੁਸੀਂ ਇੱਥੇ ਆ ਕੇ ਆਪਣਾ ਪ੍ਰਾਈਜ਼, ਕੈਸ਼ ਪ੍ਰਾਈਜ਼ ਵੀ ਇੱਕੀ ਸੌ ਰੁਪਏ ਦਾ, ਇੱਕੀ ਸੌ ਰੁਪਏ ਦਾ ਕੈਸ਼ ਪ੍ਰਾਈਜ਼ ਵੀ ਪਲੱਸ ਆਪਣੀ ਟਰੋਫੀ ਵੀ ਜਿਹੜਾ ਹੈਗਾ ਕਲੈਕਟ ਕਰ ਸਕਦੇ ਹੋ। ਪਰ ਜਲਦੀ ਜਲਦੀ ਆ ਜਾਓ ਯਾਰ। arora classes ਜਿਹੜਾ ਹੈਗਾ ਨੇ ਤੁਹਾਡਾ ਸੁਪਨਾ ਪੂਰਾ ਕਰਾਉਣ 'ਚ ਤੁਹਾਡੀ ਮਦਦ ਕੀਤੀ ਹੈ, ਮਿਹਨਤ ਤੁਹਾਡੀ ਹੈ ਯਾਰ। ਤੇ ਹੁਣ ਅਸੀਂ ਵੀ ਉਮੀਦ ਕਰਾਂਗੇ ਕਿ ਸਾਨੂੰ ਵੀ ਸਟੂਡੈਂਟਸ ਸਾਨੂੰ ਦੇਖੋ, ਕਾਫੀ ਬੱਚੇ ਤਾਂ ਆਨਲਾਈਨ Students ਵਾਲੇ ਹੋਣਗੇ ਤਾਂ ਦੇਖੇ ਵੀ ਨਹੀਂ ਹੋਣੇ, ਤਾਂ ਟੀਚਰਸ ਨੂੰ ਵੀ ਹੁੰਦਾ ਯਾਰ ਉਹ ਕਿਹੜੇ ਬੱਚਿਆਂ ਨੂੰ ਪੜ੍ਹਾ ਰਿਹਾ ਹੈ, ਤਾਂ ਬੱਚਿਆਂ ਨੂੰ ਵੀ ਮਿਲਿਆ ਜਾਵੇ, ਜ਼ਰੂਰ ਮਿਲਿਆ ਜਾਵੇ। ਤੇ ਟੀਚਰਸ ਤੁਹਾਡੀ ਸਾਰੇ ਬੇਸਬਰੀ ਨਾਲ ਇੰਤਜ਼ਾਰ ਕਰਨਗੇ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਛੇ ਤਰੀਕ ਨੂੰ ਬਿਲਕੁਲ ਟਾਈਮ ਨਾਲ, ਮਤਲਬ ਦਸ ਵਜੇ ਦੇ ਟਾਈਮ ਦੇ ਵਿੱਚ ਤੁਸੀਂ ਅਰੋੜਾ ਕਲਾਸ ਵਿੱਚ ਪਹੁੰਚ ਜਾਓਗੇ। ਤਾਂ ਮਿਲਦੇ ਹਾਂ ਛੇ ਤਰੀਕ ਨੂੰ, ਮਿਲਦੇ ਹਾਂ arora classes ਦੇ ਟੀਚਿੰਗ ਵਿੰਗ ਦੇ ਵਿੱਚ, ਮਿਲਦੇ ਹਾਂ arora classes ਦੇ ਵਿੱਚ ਤੇ ਮਿਲਦੇ ਹਾਂ ਇਹ ਸਾਰੇ ਬੱਚਿਆਂ ਦੇ ਨਾਲ ਜਿਨ੍ਹਾਂ ਬੱਚਿਆਂ ਨੇ ਆਪਣਾ ਪੇਪਰ ਕੁਆਲੀਫਾਈ ਕੀਤਾ। ਤਾਂ ਉਮੀਦ ਹੈ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਮੇਰੇ ਬਿਨਾਂ ਕਹੇ ਸ਼ੇਅਰ ਕਰ ਦੋਗੇ, ਲਾਈਕ ਕਰ ਦੋਗੇ। ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ, ਕੋਈ ਫਾਰਮ ਹੋਇਆ, ਕੁਝ ਵੀ ਹੋਇਆ, ਤਾਂ ਆਪਣਾ ਇੱਕ ਟੈਲੀਗ੍ਰਾਮ ਚੈਨਲ ਬਣਿਆ ਹੋਇਆ ਹੈ ਸਾਈਕੋਲੋਜੀ ਵਿਦ ਆਸ਼ਿਮ ਸਰ, ਇਹਨੂੰ ਜੁਆਇਨ ਕਰ ਲਓ ਬਾਈ, ਇਹਨੂੰ ਜੁਆਇਨ ਕਰ ਲਓ, ਠੀਕ ਹੈ। ਇਹਦੇ ਵਿੱਚ ਹਰ ਤਰ੍ਹਾਂ ਦਾ ਮੈਸੇਜ ਮਿਲ ਜਾਏਗਾ, ਕੋਈ ਲਿੰਕ ਹੋਇਆ, ਕੋਈ ਅਸੀਂ ਗੂਗਲ ਫਾਰਮ ਭਰਵਾਉਣਾ ਹੋਇਆ, ਹਰ ਇੱਕ ਚੀਜ਼ ਤੁਹਾਨੂੰ ਇਹਦੇ ਵਿੱਚ ਮਿਲ ਜੇਗੀ। ਬਸ ਤੁਸੀਂ ਇਹਨੂੰ ਜੁਆਇਨ ਕਰ ਲਿਓ, ਤੁਹਾਨੂੰ ਹਰ ਚੀਜ਼ ਦੀ ਅਪਡੇਸ਼ਨ ਟਾਈਮ ਤੋਂ ਮਿਲਦੀ ਰਹੇਗੀ। ਇਹਦੇ ਵਿੱਚ ਮੈਂ ਕਮੈਂਟਸ ਔਨ ਕੀਤੇ ਹੋਏ, ਮਤਲਬ ਜੇਕਰ ਤੁਸੀਂ ਕੋਈ ਗੱਲ ਪੁੱਛਣੀ ਵੀ ਹੈ, ਕਮਿਊਨੀਕੇਟ ਵੀ ਕਰ ਸਕਦੇ ਹੋ ਮੇਰੇ ਨਾਲ, ਤੁਹਾਨੂੰ ਰਿਪਲਾਈ ਜ਼ਰੂਰ ਕਰੂੰਗਾ। ਪਰ ਪਹੁੰਚਣਾ ਕਦੋਂ ਹੈ? ਛੇ ਤਰੀਕ ਨੂੰ। ਕਦੋਂ? ਸੰਡੇ। ਕਦੋਂ ਪਹੁੰਚਣਾ ਹੈ? ਸੰਡੇ। ਧੰਨਵਾਦ।